ਆ ਦੇਖੋ, ਆ ਦੇਖੋ।
ਦੋ ਚੋਬਰਾਂ ਨਾਲ ਫੇਰ ਕੀ ਹੁੰਦਾ? ਲਓ ਜੀ, ਲਓ ਜੀ, ਮਾਹੌਲ ਇੱਕ ਨੰਬਰ ਹੈ ਗੱਲਬਾਤ।
ਹਾਂ।
ਉਰੇ ਆ ਜਾ, ਉਰੇ ਆ, ਓਏ ਇੱਥੇ ਆ ਜਾ ਯਾਰ, ਲੈ ਆ ਆ ਲਾ ਲਾ, ਆਹੀ ਲਾਉ ਆਏ ਨਹੀਂ।
ਆਏ ਮੇਰੀ।
ਉਹੀ ਗੱਲਾਂ ਆ ਜਾ ਫਿਰ। ਹੁਣ ਵੱਜ ਜਾਏਗਾ। ਭਾਵੇਂ ਨੇ ਪੌੜੀ ਨੂੰ ਵੀ ਨਹੀਂ ਛੱਡਦੇ, ਉਹ ਬੰਦੇ ਨੂੰ ਦੇਖਦਾ ਹੈ।
ਮਨ ਕਰਦਾ ਪਕੌੜੇ ਲਿਆਈ ਖੁੱਲ ਕੇ। ਬਸ ਬਸ ਵਾਹ ਵਾਹ।
ਲਓ ਜੀ, ਕਹਿੰਦੇ ਇੱਕ ਦੋ ਤਿੰਨ, ਚੱਕ ਲਾ।
ਆਸਟ੍ਰੇਲੀਆ ਵਾਲਾ ਚੋਬਰ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਕਹਿੰਦੇ ਅੱਜ ਹੈਗੇ ਆ ਮੁੰਡੇ, ਕਹਿੰਦੇ ਹੋਲੀ ਆ, ਹੈਪੀ ਹੋਲੀ ਸ਼ਾਇਦ, ਹੈਪੀ ਹੋਲੀ ਬਈ। ਤੇ ਕਹਿੰਦੇ ਜੀਤ ਵੀ ਅੱਜ ਪੂਰਾ ਲਬੇੜਤਾ।
ਓਏ ਆ।
ਕਹਿੰਦੇ ਗੈਰੀ ਗੈਰੀ ਕੋਲੇ ਆ ਗਏ ਆਪਾਂ। ਓਏ, ਕਹਿੰਦੇ ਗੈਰੀ ਨੂੰ ਲਵੇੜਦੇ, ਆ ਜਾਓ।
ਰੋਟੀ ਇਹਦੇ ਬੁਲਬੁਲੇ ਭਰੀ ਪੈ ਲੋ, ਕਰ ਕਰ ਜੋ ਹੌਲੀ।
ਲਓ ਜੀ। ਆਜੋ ਆਜੋ। ਓਏ ਸਹਿਜਾ, ਲੰਘ ਲਿਆ ਆਪਣਾ। ਆ ਦੇ ਕੋਈ ਆਖਿਆ ਦੋ ਜੀ, ਕੀ ਹੋ ਗਿਆ ਜੀ?
ਇਹ ਬਾਈ ਦਾ ਹੋਲਾ ਮਹੱਲਾ ਹੋ ਗਿਆ, ਨਿਹੰਗ ਨੇ ਚੱਕ ਕੇ ਮਾਰਿਆ। ਉਹ ਖੜ ਜਾ, ਦੇ ਤਾਂ ਲੈਣ ਦੇ, ਲੈ ਲੱਤ ਸਿੱਧੀ ਕਰ ਦੇ।
ਨਹੀਂ ਬਈ ਬਾਈ, ਮੈਂ ਨਹੀਂ।
ਕੀ ਕਹਿੰਦੇ ਡੇਢ ਦੀ ਸ਼ੁਰੂਆਤ ਪਾਣੀ ਦੇ ਨਾਲ ਕਿਉਂ ਲੱਕੀ ਆ?
ਚੱਲ ਗਏ।
ਕਹਿੰਦੇ ਇੱਧਰ ਆ, ਚੋਬਰ ਨੇ ਲਵੇੜਿਆ ਨਾ ਵੀਰੇ ਨਾ ਹੋਡੀ। ਕਹਿ ਰਿਹਾ ਆ ਬਹਿ ਗਈ ਜੀਤ ਅਰਗੇ ਦਾ ਇੱਥੇ ਆ। ਯਾਰ ਗਲਤ ਗੱਲ ਆ। ਕਹਿੰਦੇ ਲੱਕੀ ਯਾਰ ਗਿਆ ਉਹ ਭਿਉਂਦੇ ਆ, ਉਹ ਖੜਿਆ ਚੋਬਰ।
ਉਹ ਜਾ ਮੋਟਰਸਾਈਕਲ ਲੈ ਕੇ ਆ ਓਏ।
ਆਪਣੀ ਜਗ੍ਹਾ ਦੇਖੋ ਮੁੰਡੇ ਆ। ਕਰੇ ਗਏ, ਇਹਦਾ ਬੈਗ ਪਵਾਤਾ ਮੁੰਡੇ ਦੇ, ਚੈੱਕ ਕਰੋ।
ਪਿੱਠੂ ਵਾਲਿਆ ਪਿੱਠੂ ਇਹਦੀ ਭੈਣ ਨੂੰ।
ਆ ਦੇਖੋ ਭਿਉਂ ਗਏ ਹੋਏ ਆ ਪੂਰਾ।
ਉਹ ਮੋਟਰ ਭਈਆ ਆ ਰੇ ਆ।
ਆ ਖੜਿਆ ਮੁੰਡੇ ਸਾਰੇ।
ਆ ਗਿਆ ਜੀ ਕਹਿੰਦੇ ਮੇਲ ਨਾਲ।
ਟਿੱਕਾ।
ਮਾਮਾ ਤੋਰ ਦੇਗਾ ਨਿਕਲ।
ਲੱਗਿਆ ਮੋਟਰ ਗਾਹਾਂ ਕਰ ਆਪਣੇ ਨਾਲ ਵੀ। ਕਰੀ ਕਰੀ ਕਰੀ।
ਕੁਲਦੀਪ, ਨੁਕਸਾਨ ਕੀ ਹੋਗਾ ਮੋਟਰਸਾਈਕਲ ਦਾ, ਉਹ ਵੀ ਤਾਂ ਦਿਖਾ ਦੇ। ਆਹ ਦੇਖੋ ਬਾਤ ਹੀ ਝਲਟਾ। ਲਓ ਜੀ, ਕਹਿੰਦੇ ਅੱਧੇ ਵਿਸੜ ਗਏ ਤੇ ਕਿੱਡੇ ਦੀ ਆਪਣੀ ਰਹਿ ਗਈ ਜੋੜੀ?
ਆਹੀ ਰਹਿ ਗਈ ਬਈ। ਪੰਜ ਛੇ ਜਣੇ ਆ ਜੀ, ਇੱਕ ਗਿਆ ਹੋਇਆ।
ਤੇ ਕਹਿੰਦੇ ਆ ਕਿਹੜਾ ਲਿਆਂਦਾ ਰੰਗ?
ਕਹਿੰਦੇ ਸਫੈਦੀ, ਸਫੈਦ ਰੰਗ, ਸਫੈਦ ਰੰਗ, ਸਫੈਦ।
ਧੂੜਾ ਨਾ ਨਾ ਸਫੈਦੀ ਨੀ, ਧੂੜਾ ਪੱਟੀ ਲਿਆਉਂਦਾ ਰੇ। ਆ ਮਾੜਾ ਕਿ ਜਾ ਕੇ ਤਾਂ ਦਿਖਾ ਦੇ ਗੈਰੀ। ਹਾਂ, ਆ ਜਾਂਦਾ। ਤੇ ਆਇਓ ਹੁਣ ਆਪਾਂ ਚੱਲਦੇ ਆਂ ਗਾਹਾਂ ਤੇ ਆਪਣਾ ਸਪਲੈਂਡਰ ਦੇਖੋ ਤੁਸੀਂ। ਆਜੋ ਗੈਰੀ, ਕਿੱਥੇ ਆ ਗਏ ਬਾਈ?
ਲਿਆ ਆਪਾਂ ਘੁੱਦੂ ਦੇ ਆਏ ਆ ਬਾਈ। ਇਹ ਹੇਅਰ ਡਰੈਸਰ ਦੇ ਵਾਲ ਕੱਟਦਾ ਸੀਗਾ, ਹੁਣ ਆਪਾਂ ਅੱਜ ਇਹਨੂੰ ਕੱਟਾਂਗੇ।
ਠੀਕ ਆ ਆ ਠੀਕ ਆ। ਆ ਮੁੰਡੇ ਲਵੇਂਦਾ ਵਿਆਹ ਵਾਲੇ ਨੂੰ
ਉਹ ਚੱਲਿਆ ਇੱਕ ਬਾਈ, ਉਹ ਟੰਗਿਆ ਗਿਆ। Come here baby, come here.
ਆ ਗਿਆ ਮੁੰਡਾ।
ਬਾਹਰੇ ਆ ਜਾਣ ਦੋ, ਇੱਥੇ ਖੜਾਵਾਂਗੇ। ਉਰੇ ਆ, ਉਰੇ ਆ ਜਾ, ਉਰੇ ਆ ਜਾ, ਉਰੇ ਆ।
ਹਾਂ,
ਓਏ ਇੱਥੇ ਆ ਜਾ ਯਾਰ, ਲੈ ਆ ਆ ਲਾ ਲਾ, ਆਹੀ ਲਾਉ। ਆਏ ਨਹੀਂ ਯਾਰ, ਤੂੰ ਤਾਂ ਉਹੀ ਗੱਲਾਂ ਆ ਜਾ ਫਿਰ।
ਐ ਮੈਡੀ।
ਹੁਣ ਵੱਜ ਜਾਏਗਾ
ਹਾਂ ਬਾਈ, ਹੁਣ ਦੱਸ।
ਬਾਈ, ਕਿੱਦਾਂ ਲੱਗ ਰਿਹਾ?
ਕਿਆ ਥੋੜਾ ਲਈ ਬਾਲ ਕੱਟਣੇ।
ਕੱਢ ਜਾ ਓਏ, ਆ ਝਾੜ ਦੇਣਾ, ਹਟ ਜਾ, ਆ ਝਾੜ ਦੇਣਾ, ਆ ਝਾੜ ਦੇਣਾ। ਐ ਮਸਾਲਾ ਸਮਾਰ ਕੇ ਜੇ ਲੱਗ ਸਾਡੇ ਵਾਲੇ ਘਰੇ ਹੁਣ ਲਾ।
ਚਲੋ ਮੁੰਡਿਓ, ਹੱਕੋ ਆਪਣੀਆਂ ਗੱਡੀਆਂ, ਆਡੀ ਆਡੀ ਦੇ ਹੋ ਥਾਰ
ਉਹ ਭਾਈ ਨਾ ਬਾਡੀ ਬਿਲਡਰ ਲਈ ਜੀ, ਕਹਿੰਦੇ ਫੜ ਲਿਆ ਆਈ ਮੇਰੇ ਵੀਰੇ, ਉਹ ਚੋਬਰ ਫੜ ਲਿਆ ਜੀ।
ਉਹ ਚਲਾ ਲਾ ਲਵੇੜਦਾ ਆ।
ਵਧੀਆ ਵੀਰੇ, ਹੋਰ ਵਧੀਆ ਸੈੱਟ
ਤੇ ਕਹਿੰਦੇ ਪੂਰੇ ਲਵੇੜ ਤੇ ਮੁੰਡੇ, ਹੈਪੀ ਹੋਲੀ ਹੋਈ ਜਾਂਦੀ ਆ।
ਲੈ ਲੈ ਵੀ
ਤੇ ਹੁਣ ਚੱਲਦੇ ਆ ਫੇਰ ਪਿੰਡ 'ਚ, ਠੀਕ ਆ ਆਪਣੇ।
ਬਖਸ਼ਿਆ ਆਪਾਂ ਭੋਲਾ ਵੀ ਨਹੀਂ, ਭੋਲੇ ਦਾ ਵੀ ਕੰਮ ਐਨ ਪੂਰਾ ਸਿਖਰਾਂ ਤੇ ਕਰਤਾ।
ਆ ਕੀ ਕਰਤਾ? ਸਕੂਟਰੀ ਦੇਖੋ,
ਉਹ ਸਕੂਟਰੀ ਦਾ ਚੱਕ ਲਾ।
ਆ ਸਕੂਟਰੀ ਜੜਤੀ ਮੋਟਰਸਾਈਕਲ 'ਚ। ਆਜੋ ਆਜੋ ਮੁੰਡੋ, ਦੇਖੋ ਦੂਰੋਂ ਦੂਰੋਂ ਪਲੇਅਰ ਆਉਂਦੇ ਆ, ਹੋਲੀ ਖੇਡ ਰਿਹਾ।
ਆਪਦੀ ਲਾ ਦੀ ਆ। ਆਹ ਦੇਖ ਕਿਵੇਂ ਲੈ ਗਿਆ। ਉਹ ਬਾਹਾਂ ਤੇ ਬਟਨਾਂ ਲਾਓ ਇਹਦੇ ਮੁੰਡੇ ਦੇ ਯਾਰ, ਬਾਹਾਂ ਤੇ ਬਟਨਾਂ ਲਾਉਣਾ ਐ।
ਆਜੋ।
ਭੇੜੂ ਬਚ ਗਿਆ, ਚੱਪਲ ਚੱਕ ਲੈ ਮੁੰਡਿਆ, ਤੇਰੀ ਵੀ ਆ। ਉਹ ਇਹ ਡੱਬੇ ਥੱਲੇ ਆ ਗਈ।
ਸਕੂਟਰੀ ਡਿੱਗ ਪਈ ਸੀ ਮੁੰਡੇ ਦੀ।
ਨਹੀਂ ਆਇਆ। ਲਓ ਜੀ, ਸਾਡਾ ਮੰਡੀਲਾ ਵਾਲਾ ਯਾਰ ਇਹ ਵੀ ਫੜ ਲਿਆ ਅੱਜ, ਕਰਤਾ ਘੋਗਾ ਜੀ।
ਵਾਹ, ਠੀਕ ਆ।
ਤੂੰ
ਚਾਹੇ ਚੱਕੀ ਜਾਣਾ ਸਾਰੇ ਜੰਨੇ ਮਿਲ ਗਏ।
ਖੜੂਗੀ ਮੇਰੇ ਵਾਂਗੂ। ਖੜ ਜਾ, ਖੜ ਜਾ ਬਈ, ਖੜ ਜਾ, ਭੱਜਦਾ ਆਹ ਤਾਂ ਬੰਦਾ ਬਈ ਸਾਡਾ ਰਿਸ਼ਤੇਦਾਰ।
ਬਲੌਗ ਬਣਾ ਪਹਿਲਾਂ, ਫੇਰ ਲਵਾਈ ਰੰਗ।
ਥੱਲੇ ਆਉਣਾ, ਥੱਲੇ।
ਉਹ ਕੰਨ ਚ ਨਾ ਪਾਓ।
ਉਹ ਬਣਾ ਦੇ ਵੀਡੀਓ ਤਾਂ।
ਪਹਿਲਾਂ ਬਲੌਗ ਬਣਾ, ਫੇਰ ਲਾਈ।
ਰਹਿ ਕਿਹੜਾ ਗਿਆ? ਆਜੋ।
ਲਓ ਜੀ, ਅਨਮੋਲ ਸੇਠ ਦੀ ਦੁਕਾਨ ਤੇ ਪਹੁੰਚੇ ਆ।
ਬਲੌਗ ਬਣਾ ਪਹਿਲਾਂ।
ਬਲੌਗ ਬਣੀ ਜਾਂਦਾ। ਹੈਪੀ ਹੋਲੀ, ਹੈਪੀ ਹੋਲੀ ਚਾਚਾ ਜੀ, ਹੈਪੀ ਹੋਲੀ। ਆਏ ਹਾਏ ਓਏ, ਇੰਨੇ ਪਿਆਰ ਨਾਲ ਤਾਂ ਨਾ ਕੰਮ ਲੱਗਿਆ ਆ ਬਾਈ। ਅਨਮੋਲ ਸਾਡਾ ਹੁਣ ਦੀਂਦਾ ਨਹੀਂਗਾ, ਦੇਖੋ ਅਨਮੋਲ ਦੀਂਦਾ ਨਹੀਂ ਲੇਟ ਦੇ ਆ। ਇੰਨੀਆਂ ਮਹਿਫਲਾਂ ਲੱਗੀਆਂ ਨੇ ਬਾਈ ਜੀ। ਲਓ ਜੀ ਬ੍ਰਦਰ, ਇੱਕ ਹੋਰ
ਚੱਲੀਏ।
ਖੜ ਜਾ, ਖੜ ਜਾ, ਆ ਜਾ ਅਨਮੋਲ, ਆ ਜਾ, ਆ ਜਾ, ਆ ਲੈ, ਆ ਲੈ, ਆ ਲੈ।
ਇਧਰ ਆ ਜਾਓ। ਇੱਕ ਦੋ ਤਿੰਨ, ਹੈਪੀ ਹੋਲੀ। ਦੇਖਣਗੇ, ਦੇਖਣਗੇ। ਉਹ ਦੀਦਾ ਨਹੀਂ, ਦੀਦਾ ਨਹੀਂ, ਉਹ ਦੀਦਾ ਨਹੀਂ, ਉਹ ਦੀਦਾ ਨਹੀਂ। ਦੇਖ ਕੇ, ਦੇਖ ਕੇ, ਦੇਖ ਕੇ, ਦੇਖ ਕੇ, ਦੇਖ ਕੇ। ਠੀਕ ਹੈ ਜੀ, ਹੈਪੀ ਹੋਲੀ। ਉਹ ਤੇਰੀ ਰੰਗ ਵੀ ਉਹ ਲਾਉਣੇ ਆਗੇ ਵੀ ਬੰਦੇ ਨੂੰ ਨਾ ਖੁਸ਼ੀ ਚੜ ਜੇ ਵੀ ਮੇਰੇ ਬਟਨਾਂ ਲੱਗ ਰਿਹਾ ਹੈਗਾ।
ਮੋਰੀਆ ਭੈਣ ਨਾਲ ਚਿੱਟਾ ਚਿੱਟਾ ਕਰਤਾ।
ਇਹ ਆਪਾਂ ਆਏ ਆ ਜੀ ਰਵੀ ਮੈਡੀਕਲ ਸਟੋਰ ਤੇ ਸਾਡੇ ਭਾਈ। ਉਹ ਬੋਲਣ ਤਾਂ ਦੇ ਦਿਆ ਕਰ ਖਸਮ।
ਤੇਰੇ ਨਾਲ ਧੱਕਾ ਨਹੀਂ ਹੈ ਨਹੀਂ, ਮੈਡੀਕਲ ਬੰਦ ਹੈ।
ਉਹ ਪਾਣੀ ਲੈ ਕੇ ਨਹੀਂ ਹੈਗਾ ਅਗਲਾ। ਟੋਲੀ ਕਰ ਲਈਏ।
ਓਏ, ਮੋਟੇ ਵਾਲੀ ਦੇ ਰੰਗ ਲਾਉਣ ਗਏ ਹੋਏ ਆ।
ਬਸ ਬਸ, ਆਇਆ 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 ਬਸ।
ਉਹ ਕਲੀ ਨਹੀਂ, ਇਹ ਇਹ ਡਾਉਣ ਵਾਲਾ ਰੰਗ ਆ।
ਭੈਣ ਹਲੂਮਾਨ ਹੀ ਬਣਾ। ਇਹ ਚਿੱਟਾ ਰੰਗ ਆ ਬਾਈ ਹਵਾ ਚੜਾਉਣ ਵਾਲਾ। ਆ ਜਵਾਕ ਨੇ ਧੱਕਾ ਹੀ ਕਰ ਗਿਆ ਯਾਰ। ਚੱਲ ਚੱਲੀਏ। ਹੈਪੀ ਹੋਲੀ ਵੀਰੇ ਸਾਰਿਆਂ ਦੇ। ਸੇਵਕ ਭਰਾ, ਰਵੀ ਭਰਾ ਸਾਰੇ ਮਿਲ ਗਏ। ਬੈਸਟ ਹੋਲੀ ਇਸ ਵਾਰ ਦੀ Holi, best Holi. Thank you bro, happy Holi ਸਾਰਿਆਂ ਨੂੰ ਜੀ। ਮਹਿੰਦਰ ਵਾਲੇ ਮੈਡੀਕਲ ਤੇ ਆ ਗਏ, ਮਹਿੰਦਰ ਮਿਲਿਆ ਨਹੀਂ, ਘਿਰ ਗਏ ਦੋ ਚੋਬਰ। ਦੋ ਚੋਬਰਾਂ ਨਾਲ ਫੇਰ ਕੀ ਹੁੰਦਾ? ਲਓ ਜੀ, ਲਓ ਜੀ, ਮਾਹੌਲ ਇੱਕ ਨੰਬਰ ਹੈ, ਗੱਲਬਾਤ ਸਿਰਾ।
ਉਹ ਖੜਦਾ ਆ।
ਬਾਬਾ ਸਮੋਕ ਜੀ ਕਾਹਤੋਂ ਪਾਉਣੇ ਹੁੰਨੇ ਹੋ? ਆਏ ਕਾਹਤੋਂ ਕਰਦੇ ਹੋ? ਆਏ ਕਾਹਤੋਂ ਕਰਦੇ ਹੋ?
ਤੇ ਵਾਂਗੂ ਤੇਰੇ ਤਾਂ ਬਾਹਲੀ ਚੀਜ਼ ਚੜਦੀ ਆ ਮੈਨੂੰ।
ਤੇਰੇ ਤੇ ਤਾਂ ਬਾਹਲਾ ਲੱਗਦਾ।
ਗਰੀ ਦੂਜੀ ਇੱਕ ਮੇਰਾ ਵਾਲਾ ਹਲਦੀ ਲਾ ਗਿਆ ਮੇਰੇ।
ਨਾ ਹੁਣ ਓਏ ਉਹਦੇ ਮਾਰ, ਮੈਂ ਗਾਲਾਂ ਲਈ ਜਾਂਦਾ।
ਚੁੱਪ ਤਾਂ ਕਰ ਗਿਆ ਫਿਰ ਮੈਂ। ਹਲਦੀ ਲਫਾਫੇ ਜੀ ਪਾ ਲਿਆ।
ਮੇਰੇ ਕਾਹਤੋਂ ਪਾਈ ਜਾਂਦਾ? ਚੱਕ, ਗੁੱਡ ਗੁੱਡ। ਇਹਦੇ ਵੀ ਮਾਰ। ਹਾਂ, ਗੁੱਡ। ਬਿੱਟੂ ਚੀਮਾ, ਮੋਟੇ ਦਾ ਵੱਡਾ ਭਰਾ ਬਿੱਟੂ ਚੀਮਾ।
ਗੈਰੀ ਇੱਧਰ ਵੀ ਘਬਾਰੇ ਮਾਰੀ।
ਮੇਰੇ ਵੀ।
ਅੱਖਾਂ 'ਚ ਕਾ ਪਾਈ।
ਬਿੱਟੂ ਆਇਆ, ਤੇਰੀ ਵੀਡੀਓ ਬਣਾਈਏ। ਲਓ ਜੀ, ਬਿੱਟੂ, ਬਿੱਟੂ ਚੀਮਾ ਕਹਿੰਦੇ ਮੋਟੇ ਦਾ ਵੱਡਾ ਭਰਾ ਬਿੱਟੂ ਚੀਮਾ। ਬਿੱਟੂ, ਹੈਪੀ ਹੋਲੀ ਕਹਦੇ।
ਤੂੰ ਹੀ ਬਿੱਟੂ ਤੋਂ ਹੀ ਪਵਾ ਲਓ ਵਿਚਾਰਾ ਪਾਉਣ ਨੂੰ ਪਤਾ।
ਬਿੱਟੂ ਲਾ ਇਹਨਾਂ ਦੇ ਰੰਗ, ਇਹਦੇ ਲਾ।
ਆ ਮੁੱਠੀ ਭਰ ਕੇ ਤੇ ਮਾਰ।
ਆ ਇਹਦੀ ਮੁੱਠੀ ਭਰ ਲੈ, ਇਹਦੀ ਮੁੱਠੀ ਭਰ, ਇਹਦੀ, ਇਹਦੀ, ਇਹਦੀ ਆ ਰੰਗ ਦੀ ਇਹਦੀ।
ਉਹ ਆ ਮੁੱਠੀ।
ਹੈਪੀ ਹੋਲੀ ਹੋ ਗਈ ਰਾਜੂ ਦੀ।
ਉਹ ਬਸੰਤੀ ਕਿੱਥੇ ਆ?
ਜੀਤ ਕਨੀ ਤਾਂ ਮਾਰ ਦੇ।
ਸਾਰਿਆਂ ਕਨੀ ਵੱਜ ਗਿਆ।
ਉਹ ਬਸੰਤੀ ਕਿੱਥੇ ਆ? ਬਸੰਤ
ਗੱਫਾ ਭਰ ਦੂ ਉਹਦੀ
ਸਾਡੇ ਵਾਲੇ ਹੈ
ਭਰਸ ਉੱਤੇ ਮਾਰ।
ਉਹੀ ਚੱਕ ਲਾ, ਐ ਲਾ ਦੇਣਾ ਇੱਥੇ। ਲਓ ਜੀ, ਹਰਮੀਤ ਨੂੰ ਵੀ ਚੱਕ ਲਿਆ, ਚੋਬਰ ਕਾਬੂ ਕਰ ਲਿਆ। ਆ ਵੀ ਲਾ ਲਾ, ਲਾ ਦੇ, ਲਾ ਦੇ, ਲਾ ਦੇ, ਲਾ ਦੇ, ਤਾਹਾਂ ਪਾ ਦੇ। ਸਿਰ ਚ, ਸਿਰ ਚ, ਸਿਰ ਚ, ਸਿਰ ਚ, ਸਿਰ ਚ ਜਾਣ ਦੇ ਯਾਰ।
ਭੱਜਦਾ ਜੀ ਮੁੰਡਾ।
ਇਹ ਵੀ ਰੰਗ ਹੀ ਐ, ਇਹ ਵੀ ਰੰਗ ਹੀ ਐ। ਓਏ ਰੰਗ ਹੈਗਾ, ਰੰਗ ਹੈਗਾ, ਕੱਢ ਕੱਢ, ਮੈਂ ਵੀ ਲਾਉਣਾ।
ਲੈ ਲੈ ਹਰੀ।
ਟੀ ਹਟ ਜਾ ਕੇ।
ਵਾਹ, ਮਗਰ ਭੂਆ ਭੂਆ ਖੜੂ।
ਇਧਰ ਚੱਕਿਓ ਬਾਈ ਜੀ, ਕੀ ਕਹਿਣਾ ਚਾਹੋਗੇ, ਕੀ ਕਹਿਣਾ ਚਾਹੋਗੇ ਵੀ ਕੰਮ ਦੇ ਦੌਰਾਨ ਤੁਹਾਡੇ ਨਾਲ ਇਹ ਧੱਕੇਸ਼ਾਹੀ ਹੋਈ?
ਕੋਚ ਕਿੱਥੇ ਉਠਣ ਦੋ ਓਏ।
ਓਏ ਭਾਵੇਂ ਨੇ ਅੱਡੇ ਤੇ ਤਾਂ ਚਲਾਨ ਕੱਟੀ ਜਾਂਦੇ ਆ, ਕਿੱਧਰ ਦੀ ਜਾਏਗਾ?
ਰਹਿਣ।
ਭਾਵੇਂ ਨੇ ਪੌੜੀ ਨੂੰ ਵੀ ਨਹੀਂ ਛੱਡਦੇ, ਉਹ ਬੰਦੇ ਨੂੰ ਦੇਖਦਾ।
ਜੀ।
ਤੀਹ ਰੁਪਈਆਂ ਦਾ ਮੁੱਕਦਾ ਨਹੀਂ।
ਕੋਕ ਲੈ ਲਿਆ।
ਇਹ ਤਾਂ ਪਹਿਲੇ ਵਿੱਚ ਵੜੀ ਪਈ ਆ, ਦੇਖ।
ਆ ਇੱਧਰ ਦਿਖਾਈ, ਗਲਾਸ ਦਿਖਾ ਦੇ।
ਆ ਪਹਿਲੇ ਵਿੱਚ ਵੜੀ ਪਈ ਆ।
ਕਿੰਨੇ ਗਲਾਸ ਆ ਬਈ? ਹੰਬੇ ਪਿਆ।
ਉਹ ਚ ਕੋਕ ਨੂੰ ਹੋਰ ਰੰਗ ਚ ਕਰਕੇ ਪੀਣਾ ਕਿ ਰੰਗ ਪਾ ਲਓ ਥੋੜਾ।
ਚਿੱਲ ਹੋ ਰਿਹਾ ਹੈ। ਕਹਿੰਦੇ ਹੋਲੀ ਤੋਂ ਬਾਅਦ ਗੈਰੀ।
ਪੂਰੇ ਦੋਨੇ ਰੱਖੀ ਬੈਠਾ।
ਗੈਰੀ ਬਾਈ, ਗੈਰੀ ਕੰਮ ਲੋਟਾ।
ਲੋਟ ਹੀ ਆ ਹੁਣ ਤਾਂ ਭੈਣਾ, ਮੌਸਮ ਬੜਾ ਘੈਂਟ ਹੋ ਗਿਆ।
ਹਾਂ, ਬੱਦਲਵਾਈ ਹੋ ਗਈ ਕਹਿੰਦੇ।
ਹੂੰ ਜਮਾ।
ਛਕੀ ਜਾਂਦੇ ਆ।
ਕਰ ਲਓ ਨਾ ਓਏ।
ਕਿਹਨੂੰ?
ਇੱਥੇ ਕਰ ਲੋ ਨਾ ਯਾਰ।
ਉਹ ਸੱਟ ਤੈਨੂੰ ਦਿੰਦਾ।
ਕਹਿੰਦੇ ਇੱਕ ਚੋਬਰ ਹੋਰ ਫੜ ਲਿਆ ਮੁੰਡਿਓ।
ਅੱਖਾਂ ਪਾ ਕੋਠਾ ਬੂੰਦਾ ਪਾ ਲੈ।
ਕੋਈ ਨੀ, ਪਾ ਲੈਣ ਦੋ। ਲਓ ਜੀ, ਦੀਪ ਵੀ ਘੇਰ ਲਿਆ, ਮਸਾਂ ਆਇਆ ਬੰਦਾ।
ਕਹਿੰਦੇ ਇਹਨੇ ਬਹੁਤ ਮਿਹਨਤਾਂ ਕਰਾਈਆਂ, ਪਹਿਲਾਂ ਤਾਂ ਇਹਨੇ ਕਹਿੰਦੇ ਫੋਨ ਨਹੀਂ ਚੱਕਿਆ, ਹੁਣ ਆ ਹੀ ਗਿਆ ਹੱਥ 'ਚ।
ਨਹੀਂ, ਆਪਾਂ ਭੱਜੇ ਨਹੀਂ, ਮੈਂ
ਉਹ ਭੱਜਿਆ ਨਹੀਂ, ਉਹ ਉੱਥੋਂ ਤਾਂ ਇੱਥੇ ਤੱਕ ਤਾਂ ਆ ਗਿਆ।
ਮੂੰਹ ਤੇ ਲਾਲਾ, ਅੱਖਾਂ ਮੀਚ ਲਈ ਮੈਂ, ਅੱਖਾਂ ਤੇ ਨਾ ਪੈ ਅੱਖਾਂ ਮੀਚ ਲੈ ਲੈ, ਅੱਖਾਂ ਮੀਚ ਸਮਾਰ ਕੇ।
ਬੰਦ ਕਰ ਲਾ, ਬੰਦ ਕਰ ਲਾ।
ਚਾਚਾ ਸ਼੍ਰੀ ਮਿਲ ਗਏ ਸਾਨੂੰ।
ਨੀਮਾ ਹੋ ਗਿਆ ਪੂਰਾ।
ਤੇ ਹੋਲੀਆਂ ਹੋਲੀਆਂ।
ਵੀਰ ਕਹਿੰਦੀ ਵਾਲਾ
ਹੈਪੀ ਹੋਲੀ ਬ్రో।
ਮੇਰਾ ਮੇਰੇ ਮੇਰੇ
ਹੈਪੀ ਹੋਲੀ ਚਾਚਾ ਸ਼੍ਰੀ ਆ ਚਾਚਾ, ਵਾਓ।
ਚਾਚਾ ਵਾਓ।
ਇਹਦੀ ਅੱਖਾਂ ਜਿਹੜਾ ਮਾਰਦਾ ਹੁੰਦਾ, ਇਹਦੀ ਬਹਾਦਰ ਨੂੰ ਫੋਟੋ ਪਾਈ ਮੜੀ।
ਆਈ ਲੈ ਲਾ।
ਲਓ ਜੀ।
ਰੰਗ ਦਾ ਮੁੰਡਾ।
ਲਓ ਜੀ, ਲਓ ਜੀ।
ਬਹਾਦਰ ਨੂੰ ਕਹਿੰਦੇ ਹੋ ਜਾਂਗੇ, ਦੇਖ ਲੈ ਬੰਦਾ ਰਿਸ਼ਤੇਦਾਰੀ ਚੋਂ ਅੱਗੇ ਵੀ ਲਵਾਉਂਦਾ।
ਭੈਣ ਨੇ ਮੇਰੀ ਵਾਲਾ ਮੁੰਡਾ, ਆਸਟ੍ਰੇਲੀਆ ਦੀ ਪੀਆਰ ਦੀ ਪਾਰਟੀ।
ਫੋਨ ਧਰ ਦੇ ਥੋੜਾ, ਕਈ ਵਾਰ ਹੋ ਜਾਂਦਾ ਗੇਟ ਖੋਲ।
ਪੱਟੇ ਤਾਂ ਲਾਉਂਦੇ ਨਹੀਂ ਅਸੀਂ, ਨਹੀਂ ਲਾਉਂਦੇ ਨਹੀਂ ਅਸੀਂ।
ਲਾਉਂਦੇ ਨਹੀਂ, ਉੱਤੇ ਲਾਇਓ, ਰੱਖੋ, ਉੱਤੇ ਰੱਖ।
ਅਰੇ ਦੀ ਪਾ ਲੈ ਬਾਈ।
ਇੱਕ ਦੋ ਤਿੰਨ, ਚੱਕ ਲਾ।
ਦੀ ਵਾ ਸਪਰੇ ਲਾ ਦੇ।
ਆਸਟ੍ਰੇਲੀਆ ਵਾਲਾ ਚੋਬਰ।
ਹੋਰ ਲਾ ਦੇ।
ਆਹ ਹੋਲੀ ਤੂੰ ਮਿਸ ਕਰ ਰਿਹਾ ਇੰਡੀਆ ਵਾਲੀ ਹੋਲੀ ਤਾਂ। ਚਲੋ ਚੱਲੀਏ ਡਾਕਟਰ ਕੋਲ, ਚਲੋ। ਤੇਰੇ ਘੱਟਾ ਕਮੀ ਆ, ਤੇਰੇ ਕਮੀ ਆ, ਦੇਖ ਸਪਰੇ ਹੀ ਨਹੀਂ।
ਮੇਰਾ ਸਾਲਾ
ਖੜ ਦੋ, ਖੜ ਜੋ।
ਮਿਲ ਗਿਆ, ਮਿਲ ਗਿਆ, ਮਿਲ ਗਿਆ, ਮਿਲ ਗਿਆ।
ਪਾਣੀ ਲਾ ਲਈਏ ਪਾਣੀ।
ਮਿਲ ਗਿਆ, ਮਿਲ ਗਿਆ।
ਪਾਣੀ ਲਾ।
ਮਿਲ ਗਿਆ, ਮਿਲ ਗਿਆ ਨੇਣੇ ਵਾਲੀ ਆ, ਮਿਲ ਗਿਆ ਨੇਣੇ ਵਾਲੀ ਆ।
ਗੱਡੀ 'ਚ ਬੂਟ ਪੈ ਚੇਂਜ ਕਰ ਦੇ।
ਆ ਫਿਰ ਮੈਨੂੰ ਤਾਂ ਅੰਦਰ ਲੰਘ ਜਾਣ ਦੇ।
ਤੂੰ ਲਾਉਣਾ ਬਾਈ ਵਾ, ਤੂੰ ਤਾਂ ਮੇਰਾ ਭਰਾ ਹੈ, ਤੂੰ ਲਾਉਣਾ।
ਅੰਦਰ ਨੇਣੇ ਵਾਲੀ ਆ, ਜਾਣ ਬਚਾ ਕੇ। ਓਏ ਇੱਕ ਜਣਾ ਗੱਡੀ 'ਚ ਨਾਲ ਬੈਠੋ, ਇਹਦਾ ਕੀ ਪਤਾ ਲੋਕ ਲਾ ਕੇ ਬਹਿ ਜੇ ਭੈਣ।
ਡਾਕਟਰ ਜਮੀ ਨਹੀਂ ਓਏ, ਨਹੀਂ ਭਾਦਾ ਲਾਡੀ, ਨਹੀਂ ਭਾਦਾ।
ਬਚਦੇ ਬਚਾਉਂਦੇ, ਬਚਦੇ ਬਚਾਉਂਦੇ।
ਵੜ ਗਿਆ ਇੱਥੇ।
ਕਰ ਲਾਂਗੇ ਇਹਨਾਂ ਨੂੰ, ਇਹਨੂੰ ਵਿੱਚ ਹੀ ਪਾ ਲਿਓ।
ਪਾ ਲੈਣਾ। ਡਾਕਟਰ ਤੂੰ ਤਾਂ ਕਹਿੰਦਾ ਹੋਵੇਂਗਾ ਵੀ ਔਖਾ ਹੀ ਹੋ ਗਿਆ ਭੈਣ ਅੱਜ ਤਾਂ। ਪਤਾ ਹੀ ਸੀਗਾ ਤੈਨੂੰ, ਪਤਾ ਹੀ
ਉਹ ਖੜ ਜਾ ਬਾਪੂ, ਖੜ ਜਾ। ਖੜ ਜਾ, ਕਿਉਂ ਧੱਕਾ ਕਰਦਾ? ਆਊ ਬਾਈ।
ਨਹੀਂ ਯਾਰ, ਐ ਹੁਣ ਧੱਕਾ ਥੋੜੀ ਕਰਨਾ ਯਾਰ।
ਸਵਾਹ ਨਹੀਂ ਹੋਣਾ ਅੱਧੀ
ਧੱਕਾ ਨਾ ਕਰੋ ਵੀਰ ਜੀ, ਧੱਕਾ। ਓਏ ਭਾਈ ਨਾ ਬੋਰਨਟ ਬਿੰਗਾ ਹੋ ਜੂ ਇਹਦਾ ਮੂਹਰੋਂ।
ਜਿਹੜੀ ਗੱਲ ਉਹ
ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ।
ਖੜ ਜਾ ਵੀਰੇ, ਮੋਬਾਈਲ ਮੂਲ ਕੱਢ।
ਕੀ ਲੋਅਰ ਚੇਂਜ ਕੀਤੀ ਹੈ ਜਾਂ ਕੀ ਕੀਤਾ?
ਰਾਸੀ ਵਾਲੀ ਆਪਾਂ
ਆਇਓ ਆਇਓ ਆਇਓ।
ਮੋਬਾਈਲ ਮੋਬਾਈਲ ਖੜ ਜਾ, ਮੋਬਾਈਲ ਮੋਬਾਈਲ
ਚਾਬੀ ਵੀ ਧਰ ਲੈਂਦੇ, ਚਾਬੀ ਇਹ ਨਾ
ਚਾਬੀ ਵੀ ਧਰ ਲਾ।
ਖੜ ਜਾ, ਮੋਬਾਈਲ ਮੋਬਾਈਲ।
ਕੋਮੀ ਹੋ ਜਾਂਦੇ।
ਗੈਰੀ।
ਉਹ ਮਾੜਾ ਗਰਾਊਂਡ ਤਾਂ ਕਰ ਲੋ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਧੱਕਾ ਨਾ ਕਰੋ, ਧੱਕਾ ਨਾ ਕਰੋ, ਧੱਕਾ ਨਾ ਕਰੋ।
ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ ਵੀਰ ਜੀ, ਵੀਰ ਜੀ ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ।
ਪਿਆਰ ਨਾਲ ਵੀਰ ਆਏ।
ਖੁਸ਼ ਨਹੀਂ ਹੈਗੇ। ਲਾਡੀ, ਲਾਡੀ ਕਹਿੰਦਾ ਕੁਝ ਨਹੀਂ ਓਏ, ਲਾਡੀ ਕਹਿੰਦਾ ਕੁਝ ਨਹੀਂ।
ਅੱਖਾਂ ਨਾ ਬਾਹਰ ਜਿਵੇਂ ਮਰਜ਼ੀ ਜਮੇ ਨਹੀਂ ਕੁਛ ਕਹਿਣਾ।
ਡਾਕਟਰ ਹੋ ਜਾਂਦੇ ਖੁਸ਼, ਹਜੇ ਤਾਂ ਹੋਈ ਨਹੀਂ। ਖੜਤਾ ਜਾ, ਉਹ ਖੜਤਾ ਜਾ।
ਓਏ ਇਹਨੂੰ ਵੀ ਪੁੱਛ ਲਓ ਵਿਚਾਰੇ ਨੂੰ ਇਹਦੇ।
ਅੱਖਾਂ 'ਚ ਨਾ ਲਾਈ, ਹੋਰ ਜਿੱਥੇ ਮਰਜ਼ੀ ਤੇਰਾ ਜੀ।
ਲਾ ਦੋ ਤੇ ਆ ਲਾ ਦੋ, ਲਾ ਦੋ, ਇਹਦੇ ਵੀ ਲਾ ਦੋ ਯਾਰ।
Thank you ਬਾਈ।
ਡਾਕਟਰ ਨਾ ਆਇਆ ਯਾਰ, ਸੀਰੇ ਕੇ ਜਾ ਕੇ ਜਾ ਭੱਜ, ਆਪਣੇ ਘਰੇ ਨਾ ਆਇਆ।
ਫਿੱਟ ਤੇ ਫਿੱਟ ਆ।
ਆ ਦਾੜੀ ਪੂੰਝ ਪਹਿਲਾਂ ਤਾਂ ਲੈ ਦੇਖੋ ਹੈ।
ਨਾਲ ਜੁਆਇਨ ਕਰਨਾ, ਗਰੁੱਪ ਜੁਆਇਨ ਕਰਨਾ।
ਨਾ ਨਾ ਵੀਰੇ, ਮੈਂ ਤਾਂ
ਮੇਰੇ ਤੇ ਕਾਹਤੋਂ ਪਾਈ ਜਾਂਦੇ ਹੋ?
ਹਾਈ ਰਿਕੁਐਸਟ ਪਈ ਹੈ, ਚੱਲ
ਮੈਂ ਤਾਂ ਤੁਹਾਡੇ ਨਾਲ ਸਵੇਰ ਦਾ ਫਿਰਦਾ, ਰੰਗ ਕਾਹਤੋਂ ਵੇਸਟੇਜ ਕਰੀ ਜਾਂਦੇ ਹੋ?
ਆਇਓ।
ਉਹ ਕਿਵੇਂ ਬੈਠਾ ਸੁੱਕਾ ਜਾ, ਉਹ ਵੀ ਮਧੋਲ ਦੋ। ਹੋਰ ਕਿੱਤੇ ਲੱਗੇ ਤਾਂ ਉਹੀ ਲੱਗਿਆ, ਅਸਲ ਜਿਹੜਾ ਐ ਲੱਗਣਾ ਉਹ ਵੱਖਰੀ ਗੱਲ ਐ।
ਆ ਘੱਟ ਖੜ ਜਾ, ਆ ਘੱਟ।
ਇੱਥੇ ਨਾ ਲਿਆ ਕਰੋ ਨਾ, ਇੱਥੇ ਨਾ ਲਿਆ ਕਰੋ।
ਪ੍ਰਭੂ ਕਿੱਧਰ ਗਿਆ ਹੋਇਆ? ਪ੍ਰਭੂ ਅੰਦਰ ਆ ਓਏ, ਖੜਕਾਈ ਗੇਟ ਜਾ।
ਉਹ ਬਾਈ ਪੁੱਛ ਲਓ ਡਾਕਟਰ ਤੱਕ ਤਾਂ ਆਪਣਾ ਜ਼ੋਰ ਵੱਧ ਚੱਲ ਰਿਹਾ ਸੀ।
ਆ ਗਿਆ ਓਏ, ਆਹ ਖੁੱਲ੍ਹਾ ਹੀ ਆ, ਸੱਦ ਕੇ ਉਹ ਅੰਦਰ ਹੋਊਗਾ ਓਏ, ਆ ਬਾਥਰੂਮ ਚ ਹੋਊ। ਲਾ ਵਾਲਾ ਹੁਣ ਡਾਕਟਰ ਨੇ ਨਾ ਲਾਇਆ, ਤੂੰ ਲਾ ਵਾਲਾ ਲੈ ਡਾਕਟਰ, ਇਹ ਤੋਂ ਲਾ ਲਾ ਲੈ, ਰੰਗ ਤੈਨੂੰ ਵਾਧੂ ਕਰ ਦੇਣਾ ਲੈ।
ਐਨ ਕਿ ਆਦਰੀ ਭੱਜਦੇ ਹੋ ਤੁਸੀਂ।
ਆਪਾਂ ਬਾਈ ਦਾ- ਗੱਲ ਤਾਂ ਸਹੀ ਹੈ ਭਾਈ, ਖੜਿਆ ਬਾਈ ਜਮਾ ਐ ਖੜ ਗਿਆ।
ਨਾ ਨਾ, ਹੁਣ ਕੀ ਹੈ? ਨਹੀਂ, ਮੈਂ ਖੜ ਗਿਆ ਹੀ ਨਾ, ਮੈਂ ਕੁਛ ਨੀ ਕੁਛ ਨੀ ਕਿਹਾ।
ਡਾਕਟਰ ਲਾ ਦੇ, ਤੇਰੇ ਕੋਲ ਰੰਗ ਤੈਨੂੰ ਫੜਾਤਾ, ਜਿਹਦੇ ਮਰਜ਼ੀ ਲਾਈ ਚੱਲ ਯਾਰ। ਹੋਰ ਬੋਲ, ਭੱਜ ਭੱਜਣ ਵਾਲਿਆਂ ਚੋਂ ਨਹੀਂ ਹੈਗੇ ਲੈ।
ਬਾਹਲੇ ਸੀ ਦਾ
ਨਾ ਨਾ, ਬਾਲਾ ਚ ਹੋਣਾ ਮੈਨੂੰ।
ਆ ਜਾ ਆ ਜਾ ਬਾਈ, ਕਿਹੜਾ ਵੀ ਆ, ਆ ਜਾ। ਪਰ
ਕੱਕ ਚੀਚੀ ਖਾਨਾ ਆ ਜਾ ਕਰ
ਇਹ ਕਚੀਚੀਆਂ ਲੈ ਲੈ ਲਾਉਂਦਾ ਸੀਗਾ ਤੇਰੇ, ਇਹ ਇਹ ਤੇਰੇ ਕਚੀਚੀਆਂ ਲੈ ਲਾਉਂਦਾ। ਲਾਡੀ ਤੇ ਲਾਡੀ ਤੇ ਲਾ ਸਕਦਾ ਤੂੰ, ਲਾ ਦੇ ਲਾ ਦੇ, ਲਾ ਲਵਾ ਡਾਕਟਰ ਤੋਂ। ਹੋਊਗਾ ਇੱਥੇ ਹੀ ਹੋਊ, ਉਹ ਇੱਥੇ ਹੀ ਹੋਊ। ਮੋਟਾ ਵੀ ਆਉਂਦਾ ਹਾਲੇ ਤਾਂ, ਸੇਬੀ ਵੀ ਆ ਗਿਆ। ਸੇਬੀ ਡਾਕਟਰ ਨਾਲ ਤਾਂ ਬੁਰੀ ਹੋ ਗਈ ਓਏ, ਸੇਬੀ ਨਾਲ ਤਾਂ ਆਪ ਬੁਰੀ ਹੋਈ ਪਈ ਆ।
ਓਏ ਆ ਰੰਗ ਦਾ ਦੇ ਦੋ।
ਥੋੜਾ ਲਿਆ ਕਰੇ ਉਨਾ ਹੀ ਭੈਣ ਨੂੰ ਆਪਾਂ ਬਾਹਲੀ ਮੁੱਠੀ ਮੁੱਠੀ ਬਾਹਲੀ ਭਰਦਾ ਓਏ, ਥੋੜਾ ਥੋੜੀ ਇਹ ਤਾਂ ਥੋੜਾ ਰੰਗ ਹੀ ਵਰਤਾ ਜਾਂਦਾ ਆ, ਇੰਨਾ ਪੈਣਾ ਨਹੀਂ ਇਹ ਚ।
ਉਹ ਕਲਿੱਪ ਕੱਟੋ ਉਧਰ,
ਆ ਧਰ ਦੇਖਾਂ।
ਕਲਿੱਪ ਕੱਟ ਦਾ।
ਲਓ ਜੀ, ਲੈਬੋਰਟਰੀ ਵਾਲਾ ਤਾਂ ਮਿਲਿਆ ਨਹੀਂ, ਲੈਬੋਰਟਰੀ ਤੇ ਲੱਗਿਆ ਹੋਇਆ ਮੁੰਡਾ ਲਪੇਟਦਾ। ਉਹ ਆਉਂਦੇ ਆ ਪ੍ਰਭੂ ਜੀ ਵੀ, ਪ੍ਰਭੂ ਜੀ ਵੀ ਆਉਂਦੇ ਆਗੇ। ਪ੍ਰਭੂ ਜਿੰਨਾ ਮਰਜ਼ੀ ਭੱਜ ਲਾ, ਮਹਿੰਦਰ ਵੀ ਐਂ ਲਵੇੜਿਆ।
ਮੈਂ ਉਹਨਾਂ ਨਾਲ ਕੋਈ ਨਹੀਂ, ਥੋੜਾ ਥੋੜਾ ਲਾਵਾਂਗੇ।
ਓਏ ਮਾਤਾ ਦਾ ਹੋਇਆ ਕਾਹਨੂੰ, ਸਹੀ ਆ।
Happy Holi, happy Holi bro.
ਆ ਦੇਖੋ, ਆ ਦੇਖੋ।
ਨਾ ਪੈਂਦਾ ਕਿ ਪਿੱਛੋਂ ਮੂੰਹ ਤੇ ਮਾਰਦਾ।
ਆ ਦੇਖੋ ਇੱਕ।
ਉਹ ਜੱਫੀ ਵਾਲੀ ਕਸੂਤੀ ਪਾਈ ਬੈਠੀ। ਉਹ ਜੱਫੀ ਕਰ ਕਰ। ਓਏ ਤਾਂ ਨਹੀਂ ਹੈਗਾ, ਬਾਹਰ ਹੀ ਨਹੀਂ ਹੈਗਾ।
ਉਹ ਬੈੜ ਕਰਦਾ।
ਆ ਜਾ ਆ ਭਾਈ ਨੇ ਧੌਣ ਉਹ ਧੌਣ ਗਈ।
ਆ, ਚਲਾ ਲੈ। ਕੀ ਹੋ ਗਿਆ?
ਪਾਤਰੀ
ਕਹਿੰਦੇ ਤੁਰਦੀ ਨੀ ਹੁਣ ਗਾਰਾ ਦੇਖੋ ਧੌੜਾ ਤੇ ਇਧਰੋਂ ਆ ਦੇਖੋ।
ਤੁਹਾਡੇ ਤੇ ਪੈਂਦਾ ਦੇ
ਇਹਦੀ ਕਲਿੱਪ ਬਹੁਤ ਘੈਂਟ ਕੱਟੀ ਗਈ ਆ।
ਦੀ ਬਾਣਾ ਨਾ ਮਾਰ।
ਕਰਦਾ ਕਰਦਾ।
ਪੱਗ ਨਹੀਂ ਤੇਰੀ ਡਿੱਗਣ ਦਿੰਦੇ, ਕਿਉਂ ਡਰਦਾ?
ਆ ਬਾਹਰਲਾ ਮੁੰਡਾ ਦੇਖੋ ਹੋਲੀ ਉਡਾਉਂਦਾ।
ਓਏ ਆ ਤੇਰੇ ਮੋਢੇ ਤੇ ਤਾਂ ਲੱਗਿਆ ਹੋਇਆ, ਲਾ ਦੇਣਾ ਆਪ ਹੀ।
ਆ ਦੇਖੋ ਪੂਰੇ ਟਲ ਆਉਨੇ ਦੇਖੋ ਸਾਲਟ ਦੇਖੋ।
ਓਏ ਉਹ ਤੇ ਵਾਲੀ ਆਂਦੀ ਆਈ ਓਏ, ਉਹ ਤੇ ਵਾਲੀ ਆਏ ਦੌੜਦੇ ਨੇ ਧੀਮੇ, ਮੈਂ ਕਿਹਾ ਲੈ
ਹੈਂ?
ਆ
ਚੱਲ ਪਿਆ ਹੁਣ।
ਜੂੜਾ ਜਿਹਾ ਮਾਂ ਭਾਈ ਨੇ ਲੜ ਪਏ।
ਕਹਿੰਦੇ ਦੀ ਐਂਡ ਆ ਹੋਲੀ ਦਾ।
ਉਹ ਬਸੰਤ ਕੋਲੇ ਚੱਲਦੇ ਆ ਯਾਰ।
ਗੈਰੀ ਗੈਰੀ ਦੀ ਐਂਡ ਅੱਜ ਬਈ ਹੁਣ।
ਹਾਂਜੀ ਹਾਂਜੀ, ਅੱਜ ਦਾ ਦੀ ਹੋਰ ਕੀ ਬਾਲੋ ਤੂੰ ਨਾ ਪਾਈ, ਤੂੰ ਤਾਂ ਬੜਾ ਕਸੂਤਾ ਮਾਰਦਾ ਯਾਰ।
ਗੈਰੀ ਕੀ ਕਰਦੇ ਆ?
ਜਾ ਭਾਈ
ਧੱਕਾ ਵਾਲਾ ਕਰ ਦੇਣਾ ਗੈਰੀ। ਆ ਦੇ ਤੇਰਾ ਮੂੰਹ 'ਚ ਪਾਈ ਜਾਂਦੇ ਯਾਰ ਰੰਗ।
ਆ ਉਹਦੇ ਬੰਦਿਆਂ ਨਾਲ ਹੀ ਲੈ, ਤੇਰੇ ਨਾਲ ਵੀ ਕਰਤਾ ਨਾ। ਮੇਰੇ ਕੋਲੇ ਹਲੂਮਾਨ ਵਾਲਾ ਰੰਗ ਆ, ਵਿੱਚ ਹੀ ਬੱਟੀਆਂ ਨੇ।
ਚੱਲ ਗੈਰੀ ਦੀ ਐਂਡ ਆ।
ਜੈ ਬਜਰੰਗ ਬਲੀ। ਹਾਂਜੀ, ਦੀ ਐਂਡ ਜੀ, ਬਹੁਤ ਵਧੀਆ ਬਾਈ ਜੀ। ਹੁੱਲੜਬਾਜੀ ਤੋਂ ਥੋੜਾ ਜਿਹਾ ਪਰਹੇਜ਼ ਕਰੋ, ਮਤਲਬ ਕਿ ਉਦਾਂ ਜਿਹੜੇ ਜਿਹੜੇ ਜਾਣ ਪਹਿਚਾਣ ਵਾਲੇ ਉਹਨਾਂ ਦੇ ਲਾਓ ਰੰਗ, ਐਵੇਂ ਕਿਸੇ ਨਾਲ ਪੰਗਾ ਪੈ ਗਿਆ ਔਖਾ ਹੋ ਜੂ।